ਲੋ ਵੀ ਮਿੱਤਰੋ, ਆਹ ਆ ਗਿਆ ਕੀੜਾ। ਆਪਣੇ ਅੱਜ ਸਪਰੇਅ ਕਰਨਾ ਕਣਕ ਤੇ, ਆਪਾਂ ਨੇ ਗੁੱਲੀ ਡੰਡੇ ਦੀ ਸਪਰੇਅ ਕਰਨੀ ਹੈ। ਬਾਕੀ ਮੋਟਰ ਤੇ ਲੈ ਚੱਲਦੇ, ਨਾਲ ਨਾਲ ਤੁਹਾਨੂੰ ਇਹ ਵੀ ਜਾਣਕਾਰੀ ਦਿੰਦੇ ਹਾਂ ਬਈ ਕਿੰਨੇ ਕੁ ਗੇੜੇ ਲਾਉਂਦਾ, ਕੀ ਕੁਛ ਕਰਦਾ। ਇਹਦਾ ਜਿਹੜਾ ਇੰਜਣ ਹੈ ਦੋਸਤੋ, ਉਹ ਹੈਗਾ 47 ਹਾਰਸ ਪਾਵਰ ਦਾ ਤੇ 20 ਲੀਟਰ ਦੀ ਇਹਦੀ ਡੀਜ਼ਲ ਵਾਲੀ ਉਹ ਹੈ ਟੈਂਕੀ। ਤੇ ਜਿਹੜਾ ਪਾਣੀ ਵਾਲਾ ਆਹ ਉੱਪਰ ਟੈਂਕੀ ਹੈ ਇਹਦੀ ਸਪਰੇਅ ਵਾਲੀ, ਇਹ ਹੈਗੀ ਹੈ 600 ਲੀਟਰ ਦੀ। ਇਹ ਇੱਕ ਵਾਰ 'ਚ ਤਕਰੀਬਨ 4 ਕਿੱਲੇ ਸਪਰੇਅ ਕਰਦਾ ਇਹ। ਇਹ 2 ਕਨਾਲ, ਤਕਰੀਬਨ 2 ਕਨਾਲ ਦੀ ਫਾਂਟ ਲੈ ਕੇ ਜਾਂਦਾ ਇੱਕ ਵਾਰ 'ਚ। ਇਹ 1 ਕਿੱਲੇ 'ਚ ਚਾਰ ਗੇੜੇ ਕਰਦਾ ਹੈ। ਪਾਣੀ ਵੀ ਆਪ ਮਿੰਟ ਦੋ ਲਾਉਣੇ ਨੇ ਟੈਂਕੀ ਭਰਨੇ ਨੂੰ। ਹੁਣ ਦਵਾਈ ਘੋਲੀ ਪਈ ਹੈ, ਸਾਰਾ ਕੁਝ ਉੱਪਰ ਤੋਂ ਕੰਟਰੋਲ ਹੁੰਦਾ ਇਹਦੇ, ਜੈਕ ਲੱਗੇ ਹੋਏ ਨੇ। ਜਿਹੜੀਆਂ ਨੋਜ਼ਲਾਂ ਨੇ ਇਹਨਾਂ ਨੂੰ ਉੱਪਰ ਥੱਲੇ, ਜਿਵੇਂ ਹਵਾ ਜ਼ਿਆਦਾ ਚੱਲਦੀ ਹੈ ਫਿਰ ਥੱਲੇ ਵੀ ਹੋ ਜਾਂਦੀਆਂ ਨੇ, ਉੱਪਰ ਵੀ ਹੋ ਜਾਂਦੀਆਂ ਨੇ। ਨਜ਼ਾਰਾ ਬਾਹਲਾ ਏ। 2 ਦਿਨ ਦਾ ਕੰਮ ਘੰਟਾ ਇੱਕ ਲਾਉਂਦੀ ਹੈ। ਤੇ ਗੁੱਲੀ ਡੰਡੇ ਤੇ ਵੀ ਐਨ ਸਪਰੇਅ ਵੱਜਦੀ ਆ, ਪਰ ਉਹ ਕੰਮ ਪੰਪ ਤੋਂ ਨਹੀਂ ਹੁੰਦਾ ਜਿਹੜਾ ਕੰਮ ਇਹ ਕਰਦੀ ਹੈ। ਇਹਦੇ ਨਾਲ ਕੋਈ ਫਾਂਟ ਵੀ ਨਹੀਂ ਰਹਿੰਦੀ ਵੀ ਵਿੱਚ ਕਿਤੇ ਦਵਾਈ ਗਿਰ ਗਈ, ਕਿਤੇ ਨਹੀਂ ਗਿਰੀ। ਇੱਕ ਇਹਦਾ ਇਹ ਨਜ਼ਾਰਾ ਵੀ ਇਹ ਜ਼ਿਆਦਾ ਨਹੀਂ ਦਵਾਈ ਗੇਰਦਾ, ਇਹ ਡਬਲ ਫਾਂਟ ਨਹੀਂ ਆਉਂਦੀ ਇਹਦੀ। ਉੱਤੇ ਬਹਿ ਕੇ ਸਾਰਾ ਕੁਝ ਦਿਖਦਾ। ਇਹ ਹੁਣ ਦੇਖਿਓ ਤੁਸੀਂ, ਇਹ ਦੇਖੋ, 2 ਕਨਾਲ ਦਾ ਇਹਨੇ ਇੱਕ ਵਾਰੀ 'ਚ ਗੇੜਾ ਲੈ ਜਾਂਦੀ ਹੈ ਇਹ। ਕਿੱਲੇ 'ਚ ਚਾਰ ਗੇੜੇ ਕਰਦੀ ਹੈ। 4 ਕਿੱਲਿਆਂ ਦਾ ਇਹ 'ਚ ਪਾਣੀ ਇੱਕ ਵਾਰ 'ਚ ਪੈ ਜਾਂਦਾ। ਦਵਾਈ ਪੈ ਗਈ ਅੰਦਰ, ਵਾਪਸੀ ਵਾਲਾ ਪੰਪ ਲੱਗਿਆ ਹੋਇਆ, ਉਹ ਦਵਾਈ ਨੂੰ ਘੋਲੀ ਜਾਂਦਾ ਪਾਣੀ 'ਚ। ਇਹ ਦੇਖੋ ਕਿੱਥੋਂ ਤੱਕ ਜਾ ਰਹੀ ਹੈ। ਦੋਸਤੋ, ਨਜ਼ਾਰਾ ਬੜਾ ਹੈ। ਤੇ ਜਿਹੜਾ 2 ਦਿਨ ਦਾ ਕੰਮ ਹੈ 1 ਘੰਟੇ 'ਚ, ਨਾਲੇ ਐਨ ਗੁੱਲੀ ਡੰਡੇ ਨੂੰ ਭਿਓ ਦਿੰਦੀ ਆ, ਉੱਪਰੋਂ ਤੇਜ਼ ਪਾਣੀ ਨਾ ਗਿਰਦਾ। ਇਹ ਦੇਖੋ। ਇਹ ਦੇਖੋ। ਧੰਨਵਾਦ ਦੋਸਤੋ।